ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਵੇਖ ਰਹੇ ਹੋ ਨਾ ਕਿ ਪਾਲਕੀ ਸਾਹਿਬ ਆ ਰਹੀ ਆ, ਵਾਹਿਗੁਰੂ ਲਿਖਿਆ ਚੰਗੀ ਤਰ੍ਹਾਂ ਜਿੱਦਾਂ ਗੁਰੂ ਸਾਹਿਬ ਦਾ ਸਰੂਪ ਆਉਂਦਾ। ਆਪ ਜੀ ਵੇਖ ਰਹੇ ਹੋ ਕਿ ਮੋਨੇ ਮੁੰਡੇ ਸਾਹਮਣੇ ਜੋੜੇ ਪਾਏ ਆ, ਪਰ ਪਿਆਰੇ ਧਿਆਨ ਨਾਲ ਵੇਖਿਓ, ਪਾਲਕੀ ਸਾਹਿਬ ਵਿੱਚ ਧੰਨ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਨਹੀਂ ਹਨ। ਇਹ ਕਿੱਦਾਂ ਜੋੜੇ ਲੈ ਕੇ ਵਿੱਚ ਬੈਠੇ ਆ। ਇਹ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਲਕੀ ਹੈ, ਪਰ ਵਿੱਚ ਮਹਾਰਾਜ ਦਾ ਸਰੂਪ ਨਹੀਂ। ਧਿਆਨ ਨਾਲ ਵੇਖੋ, ਪਤਾ ਕੀ ਆ, ਇੱਕੀ ਤਰੀਕ ਨੂੰ ਸੰਗਰੂਰ ਸ਼ੋਭਾ ਯਾਤਰਾ ਕੱਢੀ ਤੇ ਉੱਥੇ ਗੁਰਦੁਆਰਾ ਸਿੰਘ ਸਭਾ ਵਾਲਿਆਂ ਨੇ ਇਸ ਸ਼ੋਭਾ ਯਾਤਰਾ ਦੇ ਵਿੱਚ ਧੰਨ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦੀ ਪਾਲਕੀ, ਜਿਹਦੇ ਵਿੱਚ ਸਾਡੇ ਗੁਰੂ ਸਾਹਿਬ ਸੁਭਾਇਮਾਨ ਹੁੰਦੇ ਆ। ਸਿੱਖ ਕਿੱਦਾਂ ਦਾ ਹੁੰਦਾ, ਜਿੱਥੇ ਗੁਰੂ ਇੱਕ ਵਾਰ ਸੁਭਾਇਮਾਨ ਹੋ ਜਾਏ, ਬਿਰਾਜਮਾਨ ਹੋ ਜਾਏ ਨਾ, ਉੱਥੇ ਸਿੱਖ ਕਦੇ ਜੋੜੇ ਨਹੀਂ ਲੈ ਕੇ ਜਾਂਦਾ। ਇਹ ਉਸੇ ਪਾਲਕੀ ਦੇ ਵਿੱਚ ਇਹਨਾਂ ਨੇ ਰਮਾਇਣ ਦਾ ਪ੍ਰਕਾਸ਼ ਕਰਾਇਆ। ਵੇਖੋ ਸੰਗਤ ਜੀ, ਸੰਗਰੂਰ ਦੀ ਸੰਗਤ ਜ਼ਰੂਰ ਖਾਸ ਕਰਕੇ ਧਿਆਨ ਦਿਓ ਵੀ ਜਿਨ੍ਹਾਂ ਨੇ ਧੰਨ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਜੀ ਦਾ ਆਸਣ ਕਿਸੇ ਹੋਰ ਨੂੰ ਵਰਤਣ ਵਾਸਤੇ ਦੇ ਦਿੱਤਾ, ਤੇ ਉਪਰਾਲਾ ਕਰੋ, ਐਸੀਆਂ ਕਮੇਟੀਆਂ ਦਾ ਬਹਿਸ਼ਕਾਰ ਕਰੋ, ਇਹਨਾਂ ਨੂੰ ਤੇ ਲੱਖ ਲੱਖ ਲਾਹਨਤ ਪਾਉਣੀ ਚਾਹੀਦੀ ਹੈ। ਸੋ ਜ਼ਰੂਰ ਐਸਾ ਉਪਰਾਲਾ ਕਰੋ। ਜਥੇਬੰਦੀਆਂ ਨੂੰ ਵੀ ਬੇਨਤੀ ਹੈ ਕਿ ਇਹਨਾਂ ਤੇ ਜ਼ਰੂਰ ਕੋਈ ਨਾ ਕੋਈ ਬਣਦੀ ਕਾਰਵਾਈ ਕੀਤੀ ਜਾਵੇ।
ਜੀ ਬਾਹਰ ਆ ਜਾਓ।
ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ।